ਦੋਸਤੋ ਸਤਿ ਸ਼੍ਰੀ ਅਕਾਲ, ਮੈਂ dev Inder Singh ਤੇ ਆਪਾਂ ਹਰ ਰੋਜ਼ ਆਪਣੇ ਪਲੇਟਫਾਰਮ ਤੋਂ ਜਿਹੜਾ ਸਿਆਸੀ ਮਸਲੇ ਤੁਹਾਡੇ ਨਾਲ ਸਾਂਝੇ ਕਰੀਦੇ ਆ, ਤੇ ਆਪਣੇ ਜਿਹੜਾ ਟਾਈਟਲ ਤੇ ਥੰਬਨੇਲ ਦੇ ਵਿੱਚ ਤੁਸੀਂ ਵੇਖਿਆ ਹੋਣਾ ਜਿੱਥੇ ਮੈਂ ਇਹ ਗੱਲ ਦਾ ਜ਼ਿਕਰ ਕੀਤਾ ਕਿ ਕੀ Arvind Kejriwal ਸਾਹਿਬ ਹੁਣ Amritpal Singh ਦੀ ਰਿਹਾਈ ਦੇ ਵਿੱਚ ਰੋਲ ਅਦਾ ਕਰਨਗੇ। ਇਹ ਮੈਂ ਕਿਉਂ ਕਹਿ ਰਿਹਾ, ਇਹਦੇ ਤੇ ਆਪਾਂ ਗੱਲ ਕਰਦੇ ਹਾਂ ਕਿ ਕਿਉਂਕਿ Arvind Kejriwal ਸਾਹਿਬ ਜੇਲ੍ਹ ਤੋਂ ਬਾਹਰ ਆ ਕੇ ਉਹਨਾਂ ਨੇ ਬੜੀ ਜਿਹੜੀ ਆ ਪੂਰੀ ਮੀਡੀਆ ਕਵਰੇਜ ਉਹਨਾਂ ਦੇ ਆਲੇ ਦੁਆਲੇ ਘੁੰਮ ਰਹੀ ਆ, ਬੜੀ ਮਕਬੂਲੀਅਤ ਇੱਕ ਵਾਰ ਫਿਰ ਹਾਸਲ ਕਰ ਲਈ ਆ Arvind Kejriwal ਉਹਨਾਂ ਨੇ। ਵੈਸੇ ਮਕਬੂਲੀਅਤ ਤਾਂ ਉਹਨਾਂ ਨੂੰ ਹਾਸਲ ਕਰਨੀ ਆਉਂਦੀ, ਖਾਸ ਕਰਕੇ ਮੀਡੀਆ ਦਾ ਟਾਈਮ ਕਿੱਦਾਂ ਲੈਣਾ, ਇਹ ਤਾਂ ਆਮ ਆਦਮੀ ਪਾਰਟੀ ਦਾ ਖਾਸਾ ਰਿਹਾ ਪਿਛਲੇ ਲੰਬੇ ਸਮੇਂ ਤੋਂ, ਜਦ ਕਹਿ ਲਓ ਜਦੋਂ ਦੀ ਉਹਨਾਂ ਦੀ ਬੁਨਿਆਦ ਜਿਹੜੀ ਪਈ ਆ ਸਿਆਸਤ ਦੇ ਵਿੱਚ। ਤੇ ਇਹਦੇ ਤੇ ਆਪਾਂ ਗੱਲ ਕਰਨੀ ਹੈ। ਵੈਸੇ ਉਹਨਾਂ ਨੇ ਆ ਕੇ ਕਹਿ ਦਿੱਤਾ ਅੱਜ ਸ਼ਾਮ ਤੱਕ ਜਿਹੜਾ ਆਮ ਆਦਮੀ ਪਾਰਟੀ ਨੂੰ ਨਵੇਂ ਮੁੱਖ ਮੰਤਰੀ ਮਿਲ ਜਾਣੇ ਆ, ਦਿੱਲੀ ਦੀ ਜਿਹੜੀ ਆ ਸਰਕਾਰ ਆ ਉਹਦੇ ਨਵੇਂ ਲੀਡਰ ਦਾ ਐਲਾਨ ਅੱਜ ਸ਼ਾਮ ਤੱਕ ਹੋ ਜਾਣਾ। ਆਤਿਸ਼ੀ ਮਾਰਲੇਨਾ ਦਾ ਨਾਮ ਚੱਲ ਰਿਹਾ, ਜ਼ਿਆਦਾ ਇੱਧਰ ਉੱਧਰ ਨਹੀਂ ਹੁੰਦਾ ਤੇ ਤਕਰੀਬਨ ਉਹਨਾਂ ਦਾ ਨਾਮ ਜਿਹੜਾ ਅੱਗੇ ਚੱਲ ਰਿਹਾ। ਪਹਿਲਾ ਨਾਮ ਬਾਰ-ਬਾਰ ਸਾਹਮਣੇ ਆਉਂਦਾ ਰਿਹਾ ਕਿ Arvind Kejriwal ਸਾਹਿਬ ਦੀ ਜਿਹੜੇ ਮਿਸਿਸ ਨੇ ਸੁਨੀਤਾ Kejriwal ਜੀ, ਵੀ ਉਹਨਾਂ ਦਾ ਨਾਮ ਵੀ ਅੱਗੇ ਆ ਸਕਦਾ, ਪਰ I thought I don't think so ਕਿ ਉਹ ਜਿਹੜਾ ਇਹ ਜਿਹੜੀ ਇੱਕ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ Arvind Kejriwal ਸਾਹਿਬ ਦੇ ਵੱਲੋਂ ਇੱਕ ਵਿਕਟਿਮ ਹੁੱਡ ਵਾਲੀ ਜਿਹੜੀ ਆ ਇਹ ਸਾਰੀ ਪਿਕਚਰ ਬਣਾਉਣ ਦੀ, ਉਹਦੇ ਵਿੱਚ ਉਹ ਜਿਹੜਾ ਇੱਕ ਪੀੜਤ ਧਿਰ ਵਾਲੀ ਜਿਹੜੀ ਉਹਨਾਂ ਦੀ ਇੱਕ ਤਸਵੀਰ ਬਣ ਰਹੀ ਆ ਵੀ ਉਹਨੂੰ ਖਰਾਬ ਕਰ ਕਰਨਗੇ ਉਹ ਜਿਹੜਾ ਆਪਣੀ ਵਾਈਫ ਨੂੰ ਜਿਹੜਾ ਚੀਫ ਮਿਨਿਸਟਰ ਬਣਾ ਕੇ ਦਿੱਲੀ ਦਾ। ਸੋ ਆਤਿਸ਼ੀ ਜੀ ਦਾ ਨਾਮ ਚੱਲ ਰਿਹਾ, ਕਾਫੀ ਹੋਰ ਨਾਮ ਹੈਗੇ ਨੇ ਪਰ ਮੋਸਟਲੀ ਜਿਹੜਾ ਇਹਨਾਂ ਦਾ ਨਾਮ ਅੱਗੇ ਹੈ। ਤੇ ਬਾਕੀ ਆਪਾਂ ਇਸ ਮਸਲੇ ਤੇ ਆਉਂਦੇ ਹਾਂ, Arvind Kejriwal ਸਾਹਿਬ ਵਾਲੇ ਮਸਲੇ ਤੇ ਆਉਂਦੇ ਹਾਂ, ਪਰ ਤੁਹਾਡੇ ਨਾਲ ਇੱਕ ਇਹ ਵੀ ਖਬਰ ਕੱਲ੍ਹ ਦੀ ਬਹੁਤ ਚੱਲ ਰਹੀ ਹੈ। ਆਪਾਂ ਜਦੋਂ ਛੋਟੇ ਹੁੰਦੇ ਸਾਰੇ ਜਾਣੇ ਖੇਡਦੇ ਹੁੰਦੇ ਸੀ ਤਾਂ ਉਹ ਹੁੰਦਾ ਸੀ ਨਾ ਵੀ ਉਹ ਇੱਕ ਦੂਸਰੇ ਨੂੰ ਕਹਿੰਦੇ ਸੀ, ਉਹ ਕਹਿੰਦਾ ਤੂੰ ਪਾਗਲ, ਉਹ ਕਹਿੰਦਾ ਨਹੀਂ ਤੂੰ ਪਾਗਲ। ਇਹ ਸਾਰਾ ਕੁਝ ਜਿਹੜਾ ਸਾਡੀ ਸਿਆਸਤ ਦੇ ਵਿੱਚ ਚੱਲਣਾ ਸ਼ੁਰੂ ਹੋ ਗਿਆ। ਬੀਜੇਪੀ ਤੇ ਕਾਂਗਰਸ ਦੇ ਲੀਡਰ ਇੱਕ ਆਪ ਇੱਕ ਦੂਸਰੇ ਨੂੰ ਜਿਹੜਾ ਉਹ ਕਹਿ ਰਹੇ ਨੇ ਕਿ ਤੂੰ ਪਾਗਲ, ਉਹ ਕਹਿ ਰਿਹਾ ਕਿ ਤੂੰ ਪਾਗਲ, ਉਹ ਕਹਿੰਦਾ ਤੇਰੇ ਦਿਮਾਗ ਦਾ ਇਲਾਜ ਹੋਣ ਵਾਲਾ ਤੇ ਉਹ ਕਹਿੰਦਾ ਤੇਰੇ ਦਿਮਾਗ ਦਾ ਇਲਾਜ ਹੋਣ ਵਾਲਾ। ਇਹ ਹੁਣ ਗੱਲ ਹੋਈ ਕੀ ਹੈ ਕਿ ਕੱਲ੍ਹ ਦੀਆਂ ਖਬਰਾਂ ਚੱਲ ਰਹੀਆਂ ਨੇ ਕਿ ravneet bittu ਨੇ ਜਿਹੜਾ rahul gandhi ਸਾਹਿਬ ਨੂੰ ਉਹਨਾਂ ਨੂੰ ਕਿਹਾ ਕਿ ਇਹ ਅੱਤਵਾਦੀ ਹੈ। ਇਹਨੂੰ ਲੈ ਕੇ ਕਾਂਗਰਸ ਕਾਫੀ ਖਫਾ ਹੋ ਗਈ ਤੇ ਬਣਦਾ ਵੀ ਸੀ ਖੈਰ ਵੀ ਉਹਨਾਂ ਦਾ, ਉਹਨਾਂ ਨੇ ਤਾਂ ਬੜਾ ਜਿਹੜਾ raja warring ਸਾਹਿਬ ਨੇ ਕਿਹਾ ਕਿ ਇਹਨੂੰ ਦਿਮਾਗ ਦਾ ਇਲਾਜ ਕਰਾਉਣਾ ਚਾਹੀਦਾ, partap bajwa ਸਾਹਿਬ ਨੇ ਵੀ ਇਹੀ ਗੱਲ ਕਹੀ ਆ ਤੇ ਬਿੱਟੂ ਸਾਹਿਬ ਮੋੜਵੇਂ ਜਵਾਬ 'ਚ ਵੀ ਇਹੀ ਕਹਿ ਰਹੇ ਨੇ। ਉਹ ਕਹਿ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਉਹ ਕਹਿੰਦਾ ਤੂੰ ਪਾਗਲ, ਉਹ ਕਹਿੰਦਾ ਤੂੰ ਪਾਗਲ। ਤੇ ਇਹ ਜਿਹੜਾ ਇਹ ਹੋਇਆ ਕੀ ਐਕਚੁਅਲੀ? ਅੱਛਾ, ਇੱਕ ਤਾਂ ਆਪਾਂ ਬਹੁਤ ਵਾਰ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਹਾਂ ਕਿ ਇਹ ਸਾਰੇ ਆਊਟ ਆਫ ਕੰਟੈਕਸਟ ਜਿਹੜਾ ਲੈ ਰਹੇ ਨੇ। rahul gandhi ਸਾਹਿਬ ਨੇ ਐਕਚੁਅਲੀ ਅਮਰੀਕਾ ਦੇ ਵਿੱਚ ਕਿਹਾ ਕੀ ਸੀ, ਉਹਨੂੰ ਬਹੁਤ ਘੱਟ ਲੋਕਾਂ ਨੇ ਉਹਦੀ ਸਹੀ ਤਸ਼ਰੀਹ ਕੀਤੀ ਆ। ਜਿਹੜੀ ਗੱਲ rahul gandhi ਸਾਹਿਬ ਨੇ ਯੂ ਐਸ ਏ ਦੇ ਅੰਦਰ ਆਪਣੀਆਂ ਸਪੀਚਸ ਦੇ ਵਿੱਚ ਕਹੀ ਆ, ਉਹਨੂੰ ਕੰਟੈਕਸਟ ਤੋਂ ਅਲੱਗ ਕਰਕੇ ਹੀ ਤਕਰੀਬਨ ਉਹਨੂੰ ਕਿਹਾ ਜਾ ਰਿਹਾ। ਈਵਨ ਦੋ ਕਾਂਗਰਸ, ਪੰਜਾਬ ਕਾਂਗਰਸ ਦੇ ਲੀਡਰ ਵੀ ਜਿਹੜਾ ਉਸੇ ਤਰੀਕੇ ਦੀਆਂ ਗੱਲਾਂ ਕਰ ਰਹੇ ਨੇ, ਪਰ ਜਿਹੜਾ ਮੈਂ ਕਈ ਵਾਰ ਇਸ ਗੱਲ ਦਾ ਜ਼ਿਕਰ ਕਰ ਚੁੱਕਾ ਕਿ ਐਕਚੁਅਲੀ rahul gandhi ਸਾਹਿਬ ਨੇ ਜਿਹੜੀ ਇੱਕ ਐਗਜ਼ਾਮਪਲ ਦਿੱਤੀ ਸੀ, ਉਹਨਾਂ ਦਾ ਸਿਰਫ ਇਹ ਕਹਿਣਾ ਸੀ ਕਿ ਜਿਹੜੇ ਉਹ ਸਿੰਘ ਸਾਹਿਬ ਬੈਠੇ ਨੇ ਇਹ ਆਪਣੇ ਗੁਰਦੁਆਰੇ ਪੱਗ ਪਾ ਕੇ, ਕੜਾ ਪਾ ਕੇ ਆਜ਼ਾਦੀ ਨਾਲ ਜਾ ਸਕਣ, ਸਾਡੀ ਲੜਾਈ ਇਹ ਇਹਦੀ ਹੈ। ਨਾਲ ਦੀ ਨਾਲ ਉਹਨਾਂ ਨੇ ਕਿਹਾ ਸੀ ਕਿ ਬਾਕੀ ਧਰਮਾਂ ਦੇ ਲਈ ਵੀ ਜੇ ਵੀ ਇੱਕ ਹਿੰਦੂ ਜਿਹੜਾ ਆਜ਼ਾਦੀ ਨਾਲ ਆਪਣੇ ਮੰਦਿਰ 'ਚ ਜਾ ਸਕੇ, ਇੱਕ ਮੁਸਲਮਾਨ ਆਜ਼ਾਦੀ ਨਾਲ ਆਪਣੀ ਮਸਜਿਦ ਦੇ ਵਿੱਚ ਜਾ ਸਕੇ, ਜਾਂ ਬਾਕੀ ਜਿੰਨੇ ਵੀ ਧਰਮ ਨੇ ਸਾਰੇ ਆਜ਼ਾਦੀ ਦੇ ਨਾਲ ਜਿਹੜੀਆਂ ਉਹਨਾਂ ਦੇ ਧਾਰਮਿਕ ਰੀਤੀ ਰਿਵਾਜ ਨੇ, ਰਵਾਇਤਾਂ ਨੇ, ਉਹਨਾਂ ਨੂੰ ਫੁੱਲਫਿਲ ਕਰ ਸਕਣ, ਸਾਡੀ ਲੜਾਈ ਇਸ ਚੀਜ਼ ਦੀ ਆ। ਐਕਚੁਅਲੀ rahul gandhi ਸਾਹਿਬ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਸੀ। ਤੇ ਜਿਵੇਂ ਮੈਂ ਕਈ ਵਾਰ ਇਹ ਗੱਲ ਦੱਸ ਚੁੱਕਾ ਕਿ ਜੇਕਰ ਤੁਸੀਂ ਸਮਝਣਾ ਹੋਵੇ ਤਾਂ rahul gandhi ਸਾਹਿਬ ਦਾ ਜਿਹੜਾ ਪੂਰਾ ਯੂ ਐਸ ਏ ਦਾ ਦੌਰਾ ਆ, ਉਹਨਾਂ ਦੇ ਅਫੀਸ਼ੀਅਲ YouTube channel ਦੇ ਉੱਤੇ ਪਿਆ, ਜਾ ਕੇ ਉਹਨਾਂ ਦੀਆਂ ਲਾਈਵ ਵੀਡੀਓਜ਼ ਦੇ ਜਿਹੜਾ ਸੈਕਸ਼ਨ ਹੁੰਦਾ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ। ਪਹਿਲੇ ਦਿਨ ਤੋਂ ਲੈ ਕੇ ਲਗਾਤਾਰ ਇਹੀ ਗੱਲ ਕਰ ਰਹੇ ਸੀ ਕਿ ਜਿਹੜਾ ਵੀ ਅਸੀਂ ਇਸ ਚੀਜ਼ ਦੀ ਲੜਾਈ ਇੰਡੀਆ ਦੇ ਵਿੱਚ ਲੜ ਰਹੇ ਹਾਂ, ਸਾਡੀ ਲੜਾਈ ਇਕੱਲੀ ਪੋਲੀਟਿਕਸ ਦੇ ਲਈ ਨਹੀਂ, ਪੋਲੀਟਿਕਸ ਤਾਂ ਬਹੁਤ ਹੀ ਜਿਹੜੀ ਉੱਪਰਲੀ ਚੀਜ਼ ਆ, ਪਰ ਅਸਲੀ ਸਾਡੀ ਲੜਾਈ ਇਹ ਆ ਕਿ ਇੰਡੀਆ ਦੇ ਵਿੱਚ ਸਾਰਿਆਂ ਨੂੰ ਬਰਾਬਰ ਦੇ ਹੱਕ ਹੋਣ, ਸਾਰਿਆਂ ਨੂੰ ਬਰਾਬਰ ਦੇ ਮੌਕੇ ਹੋਣ। ਆਰ ਐਸ ਐਸ 'ਤੇ ਉਹਨਾਂ ਨੇ ਨਿਸ਼ਾਨਾ ਲਾਇਆ ਕਿ ਉਹ ਇੱਕ ਜਿਹੜਾ ਆਰਗੇਨਾਈਜੇਸ਼ਨ ਹੈ, ਉਹ ਇੱਕ ਜਿਹੜਾ ਥੋਟ ਨੂੰ ਵਧਾਉਣ ਦੀ ਕੋਸ਼ਿਸ਼ ਦੇ ਵਿੱਚ ਨੇ, ਇੱਕੋ ਹੀ ਥੋਟ ਨੂੰ ਇੰਡੀਆ ਦਾ ਜਿਹੜਾ ਥੋਟ ਦੱਸ ਰਹੇ ਨੇ, ਜਦ ਕਿ rahul gandhi ਨੇ ਕਿਹਾ ਕਿ ਸਾਡਾ ਇਹ ਮੰਨਣਾ ਕਿ ਇੰਡੀਆ ਦੇ ਵਿੱਚ ਬਹੁਤ ਸਾਰੇ ਵਿਚਾਰ ਨੇ, ਬਹੁਤ ਸਾਰੇ ਵਿਚਾਰਾਂ ਦਾ ਸਮੂਹ ਹੈ ਇੰਡੀਆ। ਉਹਨਾਂ ਨੇ ਕਿਹਾ ਕਿ India is a union of states, ਵੀ ਜਿੱਦਾਂ United States of America, India is a union of states. ਇਹ ਗੱਲ ਨੂੰ ਜਿਹੜਾ ਬੁਨਿਆਦ ਬਣਾ ਕੇ ਉਹਨਾਂ ਨੇ ਬਾਰ-ਬਾਰ ਇਹ ਗੱਲ ਕੀਤੀ। ਤੇ ਫਿਰ ਉਹਨਾਂ ਨੇ ਇਹ ਕਿਹਾ ਕਿ ਜਿੱਦਾਂ ਹੁਣ ਆਪਾਂ ਨੂੰ ਪਤਾ ਕਿ ਬਹੁਤ ਵਾਰ ਇਹ ਗੱਲਾਂ ਹੁੰਦੀਆਂ ਕਿ ਵਨ ਨੇਸ਼ਨ ਵਨ ਲੈਂਗੁਏਜ, ਇੱਦਾਂ ਦੀਆਂ ਗੱਲਾਂ ਜਿਹੜੀਆਂ ਯੂਨੀਫਾਰਮ ਸਿਵਲ ਕੋਡ ਵਗੈਰਾ ਵਰਗੀਆਂ ਜਿਹੜੀਆਂ ਗੱਲਾਂ, ਤੇ ਕਿਆ ਖੂਬਸੂਰਤ ਇਤਫਾਕ ਹੋਇਆ ਵੈਸੇ ਉੱਧਰੋਂ rahul gandhi ਸਾਹਿਬ ਉਹਨਾਂ ਨੇ ਇਹ ਗੱਲਾਂ ਅਮਰੀਕਾ ਦੇ ਵਿੱਚ ਕੀਤੀਆਂ ਤੇ ਕੱਲ੍ਹ ਪਰਸੋਂ ਦੀਆਂ ਜਿਹੜੀਆਂ ਸੋਰਸਸ ਦੇ ਹਵਾਲੇ ਨਾਲ ਇਹ ਖਬਰਾਂ ਚੱਲ ਰਹੀਆਂ ਨੇ ਕਿ ਜਿਹੜੀ ਨਰਿੰਦਰ ਮੋਦੀ ਦੀ ਤੀਸਰੀ ਟਰਮ ਆ ਉਹਦੇ ਵਿੱਚ ਜਿਹੜੀ ਆ ਇਸ ਮੋਦੀ ਸਰਕਾਰ ਜਿਹੜੀ ਆ ਇਹ ਸੋਚ ਰਹੀ ਆ ਇਹ ਜਿਹੜਾ ਵਨ ਨੇਸ਼ਨ ਵਨ ਇਲੈਕਸ਼ਨ ਲਾਗੂ ਕਰਨ ਦੇ ਬਾਬਤ, ਵੀ ਉਹ ਇਹਦੇ ਬਾਬਤ ਜਿਹੜਾ ਦ੍ਰਿੜਤਾ ਦੇ ਨਾਲ ਸੋਚਿਆ ਜਾ ਰਿਹਾ ਪ੍ਰਧਾਨ ਮੰਤਰੀ ਮੋਦੀ ਦੀ ਇਸ ਤੀਸਰੀ ਟਰਮ ਦੇ ਵਿੱਚ। ਇਹ ਇਹ ਗੱਲ ਤਾਂ ਐਕਚੁਅਲੀ rahul gandhi ਕਹਿ ਰਹੇ ਆ ਕਿ ਤੁਸੀਂ ਜਿਹੜਾ ਆਪਣੀਆਂ ਚੀਜ਼ਾਂ ਤੁਸੀਂ ਪੂਰੇ ਮੁਲਕ 'ਤੇ ਨਹੀਂ ਥੋਪ ਸਕਦੇ। ਜਦੋਂ ਹਿੰਦੀ ਦੀ ਗੱਲ ਆਉਂਦੀ ਆ ਕਿ ਵਨ ਨੇਸ਼ਨ ਵਨ ਲੈਂਗੁਏਜ, ਇਹ ਇਹਨਾਂ ਗੱਲਾਂ ਨੂੰ ਸਾਊਥ ਪੁੱਜ ਕੇ ਇਹਦੀ ਵਿਰੋਧਤਾ ਕਰਦਾ, ਪੰਜਾਬ ਦੇ ਵਿੱਚੋਂ ਵੀ ਹੁੰਦੀ ਹੈ ਜਾਂ ਹੋਰ ਸੂਬਿਆਂ ਦੇ ਵਿੱਚੋਂ ਵੀ ਹੁੰਦੀ ਹੈ, ਪਰ ਸਾਊਥ ਵਾਲੇ ਜ਼ਿਆਦਾ ਜਿਹੜੀ ਕਰੜੀ ਵਿਰੋਧਤਾ ਕਰਦੇ ਨੇ। ਸੋ ਇੱਦਾਂ ਦੀਆਂ ਗੱਲਾਂ ਨੂੰ ਬੁਨਿਆਦ ਬਣਾ ਕੇ ਹੀ rahul gandhi ਸਾਹਿਬ ਨੇ ਅਮਰੀਕਾ ਦੇ ਵਿੱਚ ਇਹ ਗੱਲ ਕਹੀ ਸੀਗੀ ਕਿ ਅਸੀਂ ਸਾਡੀ ਲੜਾਈ ਇਸ ਗੱਲ ਦੇ ਲਈ ਹੈ। ਆਰ ਐਸ ਐਸ 'ਤੇ ਉਹਨਾਂ ਨੇ ਜਿਹੜਾ ਅਟੈਕ ਕਰਦਿਆਂ ਇਹ ਗੱਲ ਕਹੀ ਕਿ ਆਰ ਐਸ ਐਸ ਜਿਹੜਾ ਇੱਕੋ ਥੋਟ ਨੂੰ ਜਿਹੜੀ ਆ ਜ਼ਿਆਦਾ ਪ੍ਰਮੁੱਖ ਰੱਖਦੀ ਹੈ, ਉਹਨੂੰ ਵਧਾਉਣਾ ਚਾਹੁੰਦੀ ਹੈ। R S S means B J P, ਅਤੇ ਸਾਡੀ ਮਤਲਬ ਕਿ ਕਾਂਗਰਸ ਦੀ ਜਾਂ ਇੰਡੀਆ ਅਲਾਇੰਸ ਦੀ ਜਿਹੜੀ ਸਾਡੀ ਵਾਰ ਹੈ, ਜਿਹੜੀ ਸਾਡੀ ਲੜਾਈ ਆ, ਸਿਆਸੀ ਜੰਗ ਹੈ ਜਿਹੜੀ ਸਾਡੀ, ਉਹ ਇਸ ਗੱਲ ਲਈ ਹੈ ਕਿ ਸਾਰਿਆਂ ਨੂੰ ਬਰਾਬਰ ਦੇ ਮੌਕੇ ਮਿਲਣ, ਸਾਰਿਆਂ ਨੂੰ ਬਰਾਬਰ ਦੇ ਤੌਰ 'ਤੇ ਰੱਖ ਕੇ ਦੇਖਿਆ ਜਾਵੇ। ਸੋ ਇਹਨੂੰ ਲੈ ਕੇ ਜਿਹੜਾ ਤੁਹਾਨੂੰ ਪਤਾ ਕਿ ravneet bittu ਕਹਿੰਦਾ ਵੀ rahul gandhi ਸਾਹਿਬ ਤਾਂ ਜਿਹੜੇ ਆ ਅੱਤਵਾਦੀ ਨੇ। ਅਤੇ ਵੈਸੇ ਕਮਾਲ ਕਿਆ ਸਿਆਸਤਦਾਨ ਹੈ ਵੀ ਸਾਡੇ ਮੁਲਕ ਦੇ ਉੱਤੇ, ਸਾਡੇ ਪੰਜਾਬ ਸਟੇਟ 'ਤੇ ਵੀ ਅਸੀਂ ਵੇਖੀਏ। ਹੁਣ ਇਹਨਾਂ ਦੋਨਾਂ ਤਰ੍ਹਾਂ ਦੀ ਆਪਾਂ ਗੱਲ ਕਰਦੇ, ਚਾਹੇ ravneet bittu ਸਾਹਿਬ, ਜੇਕਰ rahul gandhi, ਹੁਣ ਦੇਖੋ ravneet bittu ਕਿਹੜੀਆਂ ਗੱਲਾਂ ਕਰ ਰਹੇ ਨੇ, ਸਿੱਖ ਕਤਲੇਆਮ ਦੀ ਗੱਲ ਕਰਦੇ ਨੇ, ਉਹ ਕਹਿੰਦੇ ਨੇ ਕਿ ਦਰਬਾਰ ਸਾਹਿਬ 'ਤੇ ਅਟੈਕ ਇਹਨਾਂ ਨੇ ਗਾਂਧੀ ਪਰਿਵਾਰ ਨੇ ਕੀਤਾ, ਸਿੱਖਾਂ ਦਾ ਕਤਲੇਆਮ ਇਹਨਾਂ ਨੇ ਦਿੱਲੀ ਦੇ ਵਿੱਚ ਕਰਵਾਇਆ, ਸਾਡੀਆਂ ਭੈਣਾਂ ਦਾ ਰੇਪ ਕੀਤਾ ਗਿਆ, ਗਲੀਆਂ ਦੇ ਵਿੱਚ ਸਾਡੇ ਜਿਹੜਾ ਭਰਾਵਾਂ ਨੂੰ ਘੜੀਸਿਆ ਗਿਆ।
ਅੱਛਾ, ਇਹ ਸਾਰੀਆਂ ਗੱਲਾਂ ਹੁਣ ravneet bittu ਸਾਹਿਬ ਨੂੰ ਚੇਤੇ ਆ ਰਹੀਆਂ ਨੇ। ਵੈਸੇ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ravneet bittu ਫੇਮਸ ਕਿਉਂ ਸੀ। ravneet bittu ਇਹਨਾਂ ਥੋਟ ਨੂੰ, ਜਿਹੜੇ ਜਿਹੜਾ ਖਾਲਿਸਤਾਨ ਵਾਲੇ ਥੋਟ ਨੂੰ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਥੋਟ ਨੂੰ, ਜਿਹੜੇ ਲੋਕ ਇਹਨਾਂ ਦੇ ਸਮਰਥਨ ਦੇ ਵਿੱਚ ਆ, ਉਹਨਾਂ ਦੀ ਪੁੱਜ ਕੇ ਵਿਰੋਧਤਾ ravneet bittu ਕਰਦੇ ਸੀ। ਇਸੇ ਕਰਕੇ ਸਭ ਤੋਂ ਜ਼ਿਆਦਾ ਪ੍ਰਸਿੱਧ ਸੀ ਉਹ। bhaiamritpal Singh ਉਹਨਾਂ ਦੀ ਵਿਰੋਧਤਾ ਕਰਨੀ ਹੋਵੇ ਜਾਂ ਹੋਰ ਜਿਹੜਾ ਬੰਦੀ ਸਿੰਘਾਂ ਵਾਲੇ ਮਸਲੇ ਤੇ ਕਰਨਾ ਹੋਵੇ, ਭਾਈ ਰਾਜੋਆਣਾ ਸਾਹਿਬ ਦੀ ਵਿਰੋਧਤਾ ਕਰਨੀ ਹੋਵੇ, ਇਹਨਾਂ ਮਸਲਿਆਂ ਤੇ ਪੁੱਜ ਕੇ ਜਿਹੜੇ ਵਿਰੋਧਤਾ ravneet bittu ਕਰਦੇ ਸੀ ਜਦੋਂ ਕਾਂਗਰਸ ਦੇ ਵਿੱਚ ਸੀ। ਇਸੇ ਕਰਕੇ ਜਿਵੇਂ ਮੈਂ ਕਿਹਾ ਕਿ ਉਹ ਫੇਮਸ ਸੀ। ਤੇ ਅੱਜ ਉਹ ਬਿਲਕੁਲ ਹੀ ਤਿੰਨ ਸੌ ਸੱਠ ਡਿਗਰੀ ਦਾ ਜਿਹੜਾ ਟਰਨ ਲੈ ਗਏ ਨੇ, ਐਡਾ ਵੱਡਾ ਯੂ ਟਰਨ ਉਹਨਾਂ ਨੇ ਮਾਰਿਆ ਤੇ ਉਹ ਕਹਿੰਦੇ ਨੇ ਕਿ rahul gandhi ਅੱਤਵਾਦੀ ਹੈ। ਅੱਛਾ, ਦੂਜੇ ਪਾਸੇ ਆ ਜਾਂਦੇ ਆ raja warring ਸਾਹਿਬ, ਉਹ ਹਿੱਕ ਥਾਪੜ ਥਾਪੜ ਕੇ ਕਹਿ ਰਹੇ ਨੇ ਕਿ rahul gandhi ਨੇ ਤੈਨੂੰ ਤਿੰਨ ਵਾਰੀ ਐਮ ਪੀ ਬਣਾਇਆ ਤੇ ਇਹ ਮੰਦਬੁੱਧੀ ਹੈ। ਅੱਛਾ ਵੜਿੰਗ ਸਾਹਿਬ, ਜੇਕਰ ravneet bittu ਮੰਦਬੁੱਧੀ ਹੈ ਤੇ ravneet bittu ਨੂੰ ਤਿੰਨ ਵਾਰੀ ਐਮ ਪੀ ਬਣਾਉਣ ਵਾਲੇ ਲੀਡਰ ਨੂੰ ਕੀ ਕਹੋਗੇ ਤੁਸੀਂ? ਵੀ ਤੁਸੀਂ ਵੀ ਸਾਡੇ ਲੀਡਰ ਬਿਆਨ ਦੇਣ ਤੋਂ ਪਹਿਲਾਂ ਸੋਚਦੇ ਵੀ ਨਹੀਂ ਵੀ ਇਹਦੀ ਕਹਾਣੀ ਕਿੱਧਰ ਨੂੰ ਜਾਣੀ ਹੈ ਇਹ। ਵੀ ਤੁਸੀਂ ਤਾਂ ਫਿਰ ਤੁਸੀਂ ਆਪਣੇ ਤੁਹਾਡੇ ਲੀਡਰ ਦੇ ਬਾਬਤ ਤੁਸੀਂ ਕੀ ਕਹੋਗੇ ਜਿਹਨੇ ਇੱਕ ਮੰਦਬੁੱਧੀ ਨੂੰ ਤਿੰਨ ਵਾਰੀ ਐਮ ਪੀ ਬਣਾਉ ਬਣਾ ਤਾ, ਉਹਨੂੰ ਟਿਕਟ ਦੇ ਦਿੱਤੀ ਲੜਨ ਲਈ ਪੰਜਾਬ ਵਰਗੇ ਸੂਬੇ ਦੇ ਵਿੱਚੋਂ। ਸੋ ਇਹ ਜਿਹੜਾ ਇੱਕ ਦੂਜੇ ਦੀ ਵਿਰੋਧਤਾ ਕਰਨ ਦੇ ਚੱਕਰ ਦੇ ਵਿੱਚ, ਇੱਕ ਦੂਸਰੇ ਦੀ ਮੁਖਾਲਫਤ ਕਰਨ ਦੇ ਚੱਕਰ ਦੇ ਵਿੱਚ ਏਡੀ ਦੂਰ ਤੱਕ ਚਲੇ ਜਾਂਦੇ ਨੇ ਸਾਡੇ ਲੀਡਰ, ਇਹਨਾਂ ਨੂੰ ਆਪ ਵੀ ਨਹੀਂ ਪਤਾ ਲੱਗਦਾ ਕਿ ਕਿਹੜਾ ਬਿਆਨ ਦੇ ਰਹੇ ਨੇ, ਕਿਹੜਾ ਇਹਨਾਂ ਨੂੰ ਦੇਣਾ ਚਾਹੀਦਾ ਜਾਂ ਕਿਹੜਾ ਇਹਨਾਂ ਨੂੰ ਦੇਣਾ ਨਹੀਂ ਚਾਹੀਦਾ। ਸੋ ਉਹੀ ਤੂੰ ਪਾਗਲ ਤੂੰ ਪਾਗਲ ਵਾਲੀ ਕਹਾਣੀ ਚੱਲ ਰਹੀ ਹੈ। partap bajwa ਵੀ ਕਹਿ ਰਹੇ ਨੇ ਕਿ ਭਾਈ ਜਿਹੜਾ ਇਹ ਮੰਦ ਬਈ ਇਹਦੇ ਦਿਮਾਗ ਦਾ ਇਲਾਜ ਹੋਣਾ ਚਾਹੀਦਾ, ਤੇ ਉਹ ਉੱਧਰੋਂ ਸਖਤੀ ਨਾਲ ਜਵਾਬ ਦੇ ਰਹੇ ਨੇ। ਸਭ ਤੋਂ ਬੈਸਟ ਕੀਤਾ ਜੀ ਉਹਨਾਂ ਨੇ ਚਿਦੰਬਰਮ ਸਾਹਿਬ ਨੇ, ਉਹਨਾਂ ਨੇ ਕਿਹਾ ਜੀ ਮੈਂ ਮੈਂ ਨਹੀਂ ਬਾਹਲਾ ਇਹਨਾਂ ਨੂੰ ਬਾਹਲਾ ਤੁਸੀਂ ਜਿਹੜਾ ਇਹਨਾਂ 'ਤੇ ਧਿਆਨ ਨਾ ਦਿਆ ਕਰੋ ravneet bittu ਉਹਨਾਂ ਦੀ ਸਟੇਟਮੈਂਟ 'ਤੇ। ਜੋਤੀਰਾਦਿੱਤਿਆ ਸਿੰਧੀਆ ਸਾਹਿਬ ਨੇ ਵੀ ਜਿਹੜਾ rahul gandhi ਬਾਬਤ ਇੱਦਾਂ ਦੀਆਂ ਗੱਲਾਂ ਕੀਤੀਆਂ, ਉਹਨਾਂ ਨੇ ਵੀ ਜਿਹੜਾ ਸਿੱਖਾਂ ਦੇ ਨਾਲ ਬੜੇ ਪਿਆਰ ਦੀ ਜਿਹੜੀ ਆ ਦਿਖਾ ਲਿਆ ਕਿ ਸਾਡੇ ਸਿੱਖ ਜਿਹੜਾ ਸਾਡੇ ਸਾਡੇ ਸਿੱਖ ਭਰਾਵਾਂ ਦੇ ਖਿਲਾਫ ਇਹਨਾਂ ਨੇ ਇਸ ਤਰੀਕੇ ਨਾਲ ਗਾਂਧੀ ਪਰਿਵਾਰ ਨੇ ਜਾਂ ਕਾਂਗਰਸ ਦੇ ਵੱਲੋਂ ਇੱਦਾਂ ਦਾ ਕੀਤਾ ਗਿਆ। ਜੋਤੀਰਾਦਿੱਤਿਆ ਸਿੰਧੀਆ ਵੀ rahul gandhi ਸਾਹਿਬ ਦੇ ਜਾਂ ਕਾਂਗਰਸ ਦੇ ਗਾਂਧੀ ਪਰਿਵਾਰ ਦੇ ਸਭ ਤੋਂ ਨੇੜਲੇ ਸਾਥੀਆਂ ਦੇ ਵਿੱਚੋਂ ਇੱਕ ਸੀ, ਜਦੋਂ ਬੀਜੇਪੀ 'ਚ ਜਾਣ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਹੁੰਦੇ ਸੀ, ਤੇ ਉਦੋਂ ਉਹਨਾਂ ਨੇ ਕਿੰਨਾ ਕੁ ਸਟੈਂਡ ਲਿਆ ਇਸ ਮਸਲੇ ਦੇ ਉੱਤੇ। ਤੇ ਯਾਰ ਕੱਲ੍ਹ ਦੀ ਤਾਂ ਗੱਲ ਹੈ ਹਜੇ, ਜਦੋਂ ਕਮਲਨਾਥ ਜਿਹਦੇ ਉੱਤੇ ਸਭ ਤੋਂ ਵੱਡੇ ਇਲਜ਼ਾਮ, ਜਿਹੜੇ ਕਾਂਗਰਸ ਦੇ ਕੁਝ ਲੀਡਰਾਂ ਦੇ ਉੱਤੇ ਜਿਹੜੇ ਇਲਜ਼ਾਮ ਲੱਗਦੇ ਨੇ ਸਿੱਖ ਕਤਲੇਆਮ ਦੇ, ਉਹਨਾਂ ਦੇ ਵਿੱਚੋਂ ਇੱਕ ਕਮਲਨਾਥ ਵੀ ਹੈ ਜਿਹਦੇ 'ਤੇ ਇਹ ਇਲਜ਼ਾਮ ਲੱਗਦਾ, ਤੇ ਉਸੇ ਹੀ ਕਮਲਨਾਥ ਨੂੰ ਬੀਜੇਪੀ ਦੇ ਵਿੱਚ ਸ਼ਾਮਲ ਕਰਵਾਉਣਾ ਸਭ ਤੋਂ ਵੱਡੀ ਐਮਪੀ ਦੀਆਂ ਚੋਣਾਂ ਤੋਂ ਪਹਿਲਾਂ ਜਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਸਭ ਤੋਂ ਵੱਡੀ ਖਬਰ ਇਹ ਸੀ ਕਿ ਕਮਲਨਾਥ ਜਿਹੜੇ ਬੀਜੇਪੀ ਦੇ ਵਿੱਚ ਜਾ ਸਕਦੇ ਨੇ। ਸੋ ਸਭ ਜਿਹੜਾ ਤੁਸੀਂ ਵੇਖ ਸਕਦੇ ਆ ਕਿ ਆਪੋ ਆਪਣੀ ਸਿਆਸਤ ਨੂੰ ਸੇਧਣ ਦੇ ਵਿੱਚ ਕਿਸ ਤਰੀਕੇ ਨਾਲ ਲੱਗੇ ਹੋਏ ਨੇ ਬਿਆਨਬਾਜ਼ੀਆਂ ਕਰਨ ਦੇ ਵਿੱਚ। arvind kejriwal ਸਾਹਿਬ ਦੇ ਉੱਤੇ ਆਈਏ ਤਾਂ ਜੀ ਉਹਨਾਂ ਨੇ ਇੱਕ ਤਾਂ ਜਿਹੜਾ ਕਾਫੀ ਤਗੜੀ ਸਪੀਚ ਦਿੱਤੀ ਆ, ਰੱਬ ਦਾ ਸ਼ੁਕਰੀਆ ਕੀਤਾ। ਉਹਨਾਂ ਨੇ ਕਿਹਾ ਕਿ ਅਸੀਂ ਸਿਆਸਤ ਬਦਲਣ ਆਏ ਸੀ ਜਿਹੜਾ, ਤੇ ਅਸੀਂ ਜਿਹੜਾ ਇੱਦਾਂ ਦਾ ਕੁਝ ਨਹੀਂ, ਅਸੀਂ ਜਿਹੜਾ ਇੱਕ ਵੀ ਰੁਪਈਏ ਦੀ ਜਿਹੜੀ ਕਰਪਸ਼ਨ ਮੇਰੇ ਉੱਤੇ ਸਾਬਤ ਹੋ ਜਾਵੇ ਤਾਂ ਜਿਹੜਾ ਵੀ ਮੈਂ ਸਿਆਸਤ ਛੱਡ ਦੇਵਾਂਗਾ, ਅਸੀਂ ਇਮਾਨਦਾਰ ਲੋਕ ਆ, ਮੇਰਾ ਬੈਂਕ ਖਾਤਾ ਖਾਲੀ ਆ। ਉਹਨਾਂ ਨੇ ਕਿਹਾ ਕਿ ਮੈਂ ਉਹੀ ਇਨਕਮ ਟੈਕਸ ਦੀ ਨੌਕਰੀ ਕਰਦਾ ਹੁੰਦਾ ਸੀ ਅਤੇ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ ਮੈਂ ਝੁੱਗੀਆਂ ਦੇ ਵਿੱਚ ਸਿਰਫ ਇਸ ਕਰਕੇ ਰਿਹਾ ਲੋਕਾਂ ਦਾ ਉਹਨਾਂ ਦੀ ਹੈਲਪ ਕਰਨ ਦੇ ਲਈ ਜਾਂ ਉਹਨਾਂ ਦਾ ਜੀਵਨ ਵੇਖਣ ਦੇ ਲਈ, ਅਤੇ ਅਸੀਂ ਇਹ ਕਰਨੀ ਸੀ ਜਿਹੜਾ ਸਿਆਸਤ ਦੇ ਵਿੱਚ ਆਏ। ਅਤੇ ਫਿਰ ਉਹਨਾਂ ਨੇ ਕਿਹਾ ਕਿ ਜਿਹੜਾ ਬੀਜੇਪੀ ਆ ਉਹ ਤਾਂ ਅੰਗਰੇਜ਼ਾਂ ਤੋਂ ਵੀ ਕਰੂਰ ਜਿਹੜਾ ਅੱਤਿਆਚਾਰੀ ਜਿਹੜੀ ਇਹ ਸ਼ਾਸਕ ਨੇ, ਵੀ ਅੰਗਰੇਜ਼ਾਂ ਨੇ ਵੀ ਨਹੀਂ ਸੋਚਿਆ ਹੋਣਾ ਵੀ। ਫਿਰ ਉਹਨਾਂ ਨੇ ਜਿਹੜੀਆਂ ਕੁਝ ਉਦਾਹਰਨਾਂ ਦਿੱਤੀਆਂ ਵੀ ਕਿੱਦਾਂ ਇਹਨਾਂ ਨੂੰ ਸਿਆਸੀ ਗੱਲ ਕਰਨ ਤੋਂ ਰੋਕਿਆ ਗਿਆ, ਇਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਕੋਈ ਵੀ ਸਿਆਸਤ ਦੀਆਂ ਗੱਲਾਂ ਨਹੀਂ ਕਰ ਸਕਦੇ। ਇਸ ਤਰੀਕੇ ਦੀਆਂ ਕਾਫੀ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ। ਅਤੇ ਇਹਨਾਂ ਨੇ ਕਿਹਾ ਕਿ ਜਿੱਦਾਂ ਜਿਹੜਾ ਆਪਣਾ ਰਮਾਇਣ ਦੇ ਵਿੱਚ ਚੌਦਾਂ ਸਾਲਾਂ ਬਾਅਦ ਜਿਹੜੀ ਅਗਨੀ ਪ੍ਰੀਖਿਆ ਦੇਣੀ ਪਈ ਸੀਗੀ ਸੀਤਾ ਮਾਤਾ ਨੂੰ, ਵੀ ਉਸੇ ਤਰੀਕੇ ਨਾਲ ਮੈਂ ਅਗਨੀ ਪ੍ਰੀਖਿਆ ਦੇਣ ਨੂੰ ਜਿਹੜੀ ਆ ਉਹ ਤਿਆਰ ਆ। ਅਤੇ ਇਸ ਕਰਕੇ ਇਹਨਾਂ ਨੇ ਜਿਹੜਾ ਇਹ ਗੱਲ ਕਹੀ ਆ ਕਿ ਮੈਂ ਜਿਹੜਾ ਅਸਤੀਫਾ ਦੇ ਰਿਹਾ। ਹੁਣ ਵਿਰੋਧੀਆਂ ਦਾ ਇਹ ਕਹਿਣਾ ਕਿ ਜੇਕਰ ਤੁਸੀਂ ਅਸਤੀਫਾ ਦੇਣਾ ਸੀ ਤਾਂ ਜਦੋਂ ਤੁਹਾਡੇ 'ਤੇ ਇਲਜ਼ਾਮ ਲੱਗੇ ਉਦੋਂ ਕਿਉਂ ਨਾ ਦਿੱਤਾ, ਅਤੇ ਤੁਸੀਂ ਜੇਲ੍ਹ ਦੇ ਵਿੱਚ ਵੀ ਚਲੇ ਗਏ ਉਦੋਂ ਵੀ ਤੁਸੀਂ ਸੀ ਐਮ ਦੀ ਕੁਰਸੀ ਨਹੀਂ ਛੱਡੀ। ਅਤੇ ਖੈਰ ਉਹਦੇ ਬਾਬਤ ਇੱਕ ਵੈਲਿਡ ਆਰਗੂਮੈਂਟ ਜਿਹੜਾ Arvind Kejriwal ਸਾਹਿਬ ਦੇ ਵੱਲੋਂ ਪੇਸ਼ ਕੀਤਾ ਜਾ ਰਿਹਾ, ਉਹ ਕਿਤੇ ਨਾ ਕਿਤੇ ਉਹਨੂੰ ਵੈਲਿਡ ਮੰਨਿਆ ਜਾ ਸਕਦਾ, ਕਿਉਂਕਿ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਬਹੁ ਐਡੀ ਵੱਡੀ ਮੈਜੋਰਟੀ ਸਾਨੂੰ ਦਿੱਲੀ ਦੇ ਵਿੱਚ ਮਿਲੀ ਆ ਅਤੇ ਬੀਜੇਪੀ ਬਿਨਾਂ ਕਿਸੇ ਗੱਲ ਤੋਂ ਸਾਡੇ 'ਤੇ ਇਲਜ਼ਾਮ ਲਗਾ ਕੇ ਸਾਨੂੰ ਮੁੱਖ ਮੰਤਰੀ ਦੀਆਂ ਕੁਰਸੀਆਂ ਤੋਂ ਲਾਹ ਦੇਵੇ, ਇਹ ਬਰਦਾਸ਼ਤ ਅਸੀਂ ਨਹੀਂ ਕਰਾਂਗੇ। ਮੈਂ ਇਸ ਕਰਕੇ ਅਸਤੀਫਾ ਨਹੀਂ ਦਿੱਤਾ ਕਿਉਂਕਿ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਸੀ ਕਿ ਤੁਹਾਡੇ ਇਲਜ਼ਾਮਾਂ ਤੋਂ ਡਰਦੇ ਨਹੀਂ ਅਸੀਂ, ਅਤੇ ਸਾਨੂੰ ਲੋਕਾਂ ਨੇ ਜਿਹੜਾ ਫਤਵਾ ਦਿੱਤਾ ਅਤੇ ਅਸੀਂ ਤੁਹਾਡੇ ਝੂਠੇ ਇਲਜ਼ਾਮਾਂ ਦੇ ਚੱਲਦਿਆਂ ਉਹਨੂੰ ਆਪਣੀ ਕੁਰਸੀ ਨੂੰ ਨਹੀਂ ਛੱਡਣਾ। ਪਰ ਹੁਣ ਠੀਕ ਆ, ਜਿਵੇਂ ਮੈਂ ਕਿਹਾ ਕਿ ਕਿਤੇ ਨਾ ਕਿਤੇ ਇਹ ਆਰਗੂਮੈਂਟ ਤੁਸੀਂ ਬੁਨਿਆਦ ਬਣਾ ਸਕਦੇ ਆ। ਪਰ ਹੁਣ ਇਹਨਾਂ ਨੇ ਜਿਹੜੀ ਗੱਲ ਕਹੀ ਆ, ਇਹਨਾਂ ਨੇ ਕਿਹਾ ਕਿ ਮੈਂ ਆਪਣੇ ਜਿਹੜਾ ਵਕੀਲਾਂ ਨਾਲ ਵਕੀਲਾਂ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਇਹ ਮੁਕੱਦਮਾ ਤਾਂ ਦਸ ਸਾਲ ਤੱਕ ਚੱਲ ਸਕਦਾ, ਅਤੇ ਇਹਨਾਂ ਨੇ ਕਿਹਾ ਕਿ ਫਿਰ ਇਸ ਕਰਕੇ ਮੈਂ ਹੁਣ ਜਿਹੜਾ ਲੋਕਾਂ ਦੇ ਕੋਲ ਜਾਊਂਗਾ, ਜੇਕਰ ਲੋਕੀ ਮੈਨੂੰ ਵੋਟ ਪਾ ਕੇ ਜਿਤਾਉਣਗੇ ਫਿਰ ਹੀ ਮੈਂ ਜਿਹੜਾ ਮੁੱਖ ਮੰਤਰੀ ਦੀ ਕੁਰਸੀ 'ਤੇ ਬੈਠੂੰਗਾ। ਜੇ ਤੁਹਾਨੂੰ ਲੱਗਦਾ, ਆਵਾਮ ਨੂੰ ਦਿੱਲੀ ਦੀ ਨੂੰ ਉਹ ਕਹਿੰਦੇ ਨੇ ਕਿ ਜੇ ਤੁਹਾਨੂੰ ਲੱਗਦਾ ਕਿ ਮੈਂ ਇਮਾਨਦਾਰ ਹਾਂ ਤਾਂ ਮੈਨੂੰ ਵੋਟ ਪਾ ਦਿਓ, ਜੇ ਤੁਹਾਨੂੰ ਨਹੀਂ ਲੱਗਦਾ ਕਿ ਮੈਂ ਇਮਾਨਦਾਰ ਨਹੀਂ ਹਾਂ ਤਾਂ ਤੁਸੀਂ ਮੈਨੂੰ ਵੋਟ ਨਾ ਪਾਇਓ। ਸੋ ਇਹ ਜਿਹੜਾ ਉਹਨਾਂ ਨੇ ਇਹ ਬੁਨਿਆਦ ਬਣਾਇਆ ਇਸ ਇਸ਼ੂ ਨੂੰ ਕਿ ਮੇਰੇ ਉੱਤੇ ਕਰਪਸ਼ਨ ਦੇ ਇਲਜ਼ਾਮ ਜਿਹੜੇ ਲੱਗੇ ਨੇ, ਜੇਕਰ ਤੁਸੀਂ ਇਹਨਾਂ ਨੂੰ ਸਹੀ ਮੰਨਦੇ ਹੋ ਤਾਂ ਤੁਸੀਂ ਮੈਨੂੰ ਨਾ ਵੋਟ ਪਾਇਓ, ਪਰ ਜੇਕਰ ਤੁਸੀਂ ਮੈਨੂੰ ਵੋਟ ਪਾਓਗੇ that means ਕਿ ਮੈਂ ਸਹੀ ਹਾਂ, ਫਿਰ ਮੈਂ ਸੀ ਐਮ ਦੀ ਕੁਰਸੀ 'ਤੇ ਬੈਠੂੰਗਾ। ਹੁਣ ਦੇਖੋ, ਮੈਂ ਇਸ ਕਰਕੇ ਇਹਨੂੰ bhai amritpal singh ਉਹਨਾਂ ਦੇ ਨਾਲ ਜੋੜ ਰਿਹਾ ਸੀ ਕਿ ਇਹਨਾਂ ਦੇ ਉੱਤੇ ਬਹੁਤ ਸਾਰੇ ਇਲਜ਼ਾਮ ਲੱਗੇ। ਇੱਕ ਜਿਹੜੀ ਆ ਪ੍ਰੋਪਰ ਜਿਹੜਾ ਇਹ ਸੀ ਬੀ ਆਈ ਆ ਜਾਂ ਈ ਡੀ ਆ ਜਿਹੜੀ ਆ ਉਹ ਇਨਵੈਸਟੀਗੇਸ਼ਨ ਕਰ ਰਹੀ ਆ। ਅੱਛਾ, ਈ ਡੀ ਵਾਲਾ ਤਾਂ ਇੰਡੀਆ ਦੇ ਵਿੱਚ ਉਹ ਪਾਕਿਸਤਾਨ ਦੀ ਨੈਬ ਹੀ ਬਣ ਗਈ ਆ ਜੀ। ਉਹ ਉੱਥੇ ਵੀ ਉਹ ਜਿਹੜੀ ਪਾਕਿਸਤਾਨ ਦੇ ਤਾਕਤਵਰ ਹਲਕੇ ਨੇ ਨਾ, ਇਸਟੈਬਲਿਸ਼ਮੈਂਟ ਹੈ ਜਿਹੜੀ, ਉਹਨਾਂ ਨੇ ਨੈਬ ਇੱਕ ਅਦਾਰਾ ਰੱਖਿਆ ਹੋਇਆ। ਉਹ ਜਦੋਂ ਤਾਂ ਇਮਰਾਨ ਖਾਨ ਦੀ ਸਰਕਾਰ ਸੀ ਉਦੋਂ ਸ਼ਹਿਬਾਜ਼ ਸ਼ਰੀਫ, ਸ਼ਾਹਿਦ ਖਾਕਾਨ ਅਬਾਸੀ, ਜਿੰਨੇ ਇਹਨਾਂ ਦੇ ਤਗੜੇ ਵੱਡੇ ਲੀਡਰ ਸੀਗੇ, ਨਵਾਜ਼ ਸ਼ਰੀਫ 'ਤੇ ਵੀ ਨੈਬ ਦਾ ਕੇਸ ਚੱਲ, ਨਵਾਜ਼ ਸ਼ਰੀਫ ਸਾਹਿਬਾ 'ਤੇ ਵੀ ਜਿਹੜੀਆਂ ਨੈਬ ਦੀਆਂ ਪੇਸ਼ੀਆਂ ਉਹਨਾਂ ਨੂੰ ਵੀ ਭੁਗਤਣੀਆਂ ਪਈਆਂ, ਹੋਰ ਜਿੰਨੇ ਵੀ ਵੱਡੇ ਲੀਡਰ ਨੇ ਸਾਰਿਆਂ ਨੂੰ ਨੈਬ ਨੇ ਜਿਹੜਾ ਆਪਣੇ ਅੰਗੂਠੇ ਥੱਲੇ ਲਿਆ ਹੋਇਆ ਸੀ। ਇਮਰਾਨ ਖਾਨ ਸਾਹਿਬ ਦੀ ਸਰਕਾਰ ਜਾਂਦੀ ਰਹੀ, ਸ਼ਹਿਬਾਜ਼ ਸ਼ਰੀਫ ਸਾਹਿਬ ਦੀ ਆ ਗਈ, ਹੁਣ ਉਹ ਖਾਨ ਸਾਹਿਬ ਦੇ ਉੱਤੇ ਅਤੇ ਬਾਕੀ ਜਿਹੜੀਆਂ ਵਿਰੋਧੀ ਸ਼ਖਸੀਅਤਾਂ ਹੈ ਪਾਕਿਸਤਾਨ ਦੀ ਸਿਆਸਤ ਦੇ ਵਿੱਚ, ਉਹਨਾਂ ਦੇ ਨੈਬ ਦੇ ਕੇਸ ਬਣੇ ਹੋਏ ਨੇ। ਇਹੀ ਕਹਾਣੀ ਜਿਹੜੀ ਜਿਹੜਾ ਉਹ ਵੀ ਕਿਸੇ ਬੰਨੇ ਕੰਢੇ ਕੋਈ ਕੇਸ ਨਹੀਂ ਲੱਗਦਾ, ਤੇ ਇੱਥੇ ਵੀ ਉੱਦਾਂ ਦੀ ਜਿਹੜੀ ਆ ਇੰਡੀਆ ਦੇ ਵਿੱਚ ਵੀ ਗੱਲ ਨਜ਼ਰ ਆ ਰਹੀ ਆ। ਤੇ ਇਹਨਾਂ ਨੇ ਜਿਹੜਾ Arvind Kejriwal ਸਾਹਿਬ ਉਹਨਾਂ ਨੇ ਹੁਣ ਇਹ ਗੱਲ ਨੂੰ ਜਿਹੜਾ ਇਹਨਾਂ ਨੇ ਬੁਨਿਆਦ ਬਣਾਇਆ ਕਿ ਮੈਨੂੰ ਮੈਂ ਜਿਹੜਾ ਲੋਕਾਂ ਦੇ ਫਤਵੇ ਲੈਣ, ਲੋਕ ਲੋਕਾਂ ਦਾ ਫਤਵਾ ਲੈਣ ਮੈਂ ਲੋਕਾਂ ਦੇ ਵਿੱਚ ਜਾ ਰਿਹਾ ਤੇ ਲੋਕੀ ਜੇਕਰ ਮੈਨੂੰ ਵੋਟਾਂ ਪਾ ਕੇ ਜਿਤਾਉਣਗੇ, that means ਕਿ ਮੈਂ ਸਹੀ ਆ, ਫਿਰ ਮੈਂ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੂੰਗਾ। ਹੁਣ ਦੇਖੋ, ਅੰਮ੍ਰਿਤਪਾਲ ਸਿੰਘ ਉਹਨਾਂ ਤੇ ਤਾਂ ਇਸ ਤਰੀਕੇ ਦਾ ਕੋਈ ਜ਼ੁਲਮ ਵੀ ਹਜੇ ਤੱਕ ਜਿਹੜਾ ਕੋਈ ਜੁਰਮ ਵੀ ਜਿਹੜਾ ਸਾਬਤ ਨਹੀਂ ਹੋ ਸਕਿਆ। ਉਹਨਾਂ ਦੀ ਗ੍ਰਿਫਤਾਰੀ ਵੀ ਜਿਹੜੀ ਐਨ ਐਸ ਏ ਦੇ ਵਿੱਚ ਇਹਤਿਆਤਨ ਗ੍ਰਿਫਤਾਰੀ ਆ। ਤੇ ਜੇਕਰ ਤੁਹਾਨੂੰ ਲੱਗਦਾ ਕਿ ਲੋਕਾਂ ਦਾ ਫਤਵਾ ਲੈ ਕੇ ਤੁਸੀਂ ਸਹੀ ਸਾਬਤ ਹੋ ਜਾਣਾ, ਤੁਹਾਨੂੰ ਤਾਂ ਇੱਦਾਂ ਹੀ ਲੱਗਦਾ ਹੋਊ ਨਾ Arvind Kejriwal ਸਾਹਿਬ ਨੂੰ ਕਿ ਮੈਂ ਸਹੀ ਸਾਬਤ ਹੋ ਜਾਣਾ ਜੇਕਰ ਲੋਕੀ ਮੇਰੇ ਹੱਕ ਦੇ ਵਿੱਚ ਵੋਟ ਪਾਉਂਦੇ ਨੇ ਤਾਂ ਫਿਰ ਮੈਂ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਣਾ। ਤੇ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਹੱਕ ਦੇ ਵਿੱਚ ਤਾਂ ਸਭ ਤੋਂ ਵੱਡੀ ਜਿਹੜੀ ਉਹਨਾਂ ਨੂੰ ਤਾਂ ਮੈਜੋਰਟੀ ਪੰਜਾਬ ਦੇ ਵਿੱਚੋਂ ਹਾਸਲ ਹੋਈ ਆ, ਵੱਡੀ ਆ ਜਾਂ ਸ਼ਾਇਦ ਦੂਸਰੀ ਸਭ ਤੋਂ ਵੱਡੀ ਆ। ਚਰਨਜੀਤ ਚੰਨੀ ਸਾਹਿਬ ਦੀ ਵੀ ਕਾਫੀ ਵੱਡਾ ਨੰਬਰ ਦੇ ਵਿੱਚ ਉਹਨਾਂ ਨੇ ਵੀ ਜਿਹੜੀਆਂ ਜਲੰਧਰ ਤੋਂ ਆਪਣੀ ਸੀਟ ਜਿੱਤੀ ਸੀ, ਪਰ ਐਨੀਵੇ ਕਾਫੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੇ ਲੱਖਾਂ ਵੋਟਾਂ ਲਈਆਂ। ਉਹਨਾਂ ਨੇ ਮੈਂਬਰ ਆਫ ਪਾਰਲੀਮੈਂਟ ਬਣਨਾ ਤਾਂ ਪੰਜਾਬ ਦੇ ਵਿੱਚ ਜਿਹੜੇ ਆ ਇੱਕ ਐਮ ਪੀ ਦੀ ਸੀਟ ਦੇ ਵਿੱਚ ਤੁਸੀਂ ਜਾਣਦੇ ਹੋ ਨੌ ਵਿਧਾਨ ਸਭਾ ਦੇ ਹਲਕੇ ਹੁੰਦੇ ਨੇ ਤੇ ਨੌ ਵਿਧਾਨ ਸਭਾਵਾਂ ਜਿੱਤੀਆਂ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਨੇ। ਤੇ ਜੇਕਰ ਤੁਹਾਨੂੰ ਇਹ ਲੱਗਦਾ ਕਿ ਲੋਕਾਂ ਦਾ ਫਤਵਾ ਲੈ ਕੇ ਤੁਸੀਂ ਸੱਚੇ ਤੇ ਇਮਾਨਦਾਰ ਸਾਬਤ ਹੋ ਸਕਦੇ ਆ ਜਾਂ ਤੁਹਾਨੂੰ ਕੁਰਸੀ ਤੇ ਬੈਠਣ ਦਾ ਹੱਕ ਹੈ, ਤੇ ਫਿਰ ਡੈਫੀਨਿਟਲੀ ਪੰਜਾਬ ਦੇ ਲੋਕ ਜਾਂ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਉਹਨਾਂ ਦੇ ਪ੍ਰਸ਼ੰਸਕ ਨੇ ਜਾਂ ਉਹਨਾਂ ਦੇ ਸਾਥੀ ਨੇ ਜਾਂ ਉਹਨਾਂ ਦਾ ਪਰਿਵਾਰ ਹੈ, ਉਹ ਹੱਕ ਬਜਾਨਬ ਨੇ ਇਹ ਗੱਲ ਦੀ ਮੰਗ ਕਰਨ ਦੇ ਲਈ ਵੀ ਭਾਈ ਫਿਰ ਤੁਸੀਂ ਅੰਮ੍ਰਿਤਪਾਲ ਸਿੰਘ ਦੇ ਉਹਨੂੰ ਉਹਨੂੰ ਕਿਉਂ ਨਹੀਂ ਛੱਡਦੇ, ਉਹਦੇ ਹੱਕ ਦੇ ਵਿੱਚ ਜਿਹੜਾ ਫਤਵਾ ਗਿਆ ਉਹਨੂੰ ਕਿਉਂ ਨਹੀਂ ਕਬੂਲ ਕਰਦੇ, ਜਿਹੜੀ ਗੱਲ Charanjit Channi as a member of parliament Lok Sabha ਦੇ ਵਿੱਚ ਵੀ ਕਰ ਚੁੱਕੇ ਨੇ। ਤੇ ਉਹਨਾਂ ਦਾ ਪਰਿਵਾਰ ਵੀ ਲਗਾਤਾਰ ਇਹ ਗੱਲ ਕਹਿ ਰਿਹਾ ਕਿ ਲੋਕਾਂ ਨੇ, ਤੇ ਇਹ ਵੀ ਕਿਤੇ ਨਾ ਕਿਤੇ ਇੱਕ ਬਹੁਤ ਵੱਡਾ ਸੱਚ ਹੈ ਜਿਹਨੂੰ ਸਾਰੇ ਪੰਜਾਬ ਦੇ ਲੋਕ ਜਾਣਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਹੱਕ ਦੇ ਵਿੱਚ ਏਡੀ ਵੱਡੀ ਲਹਿਰ ਵੀ ਤਾਂ ਹੀ ਬਣੀ ਕਿਉਂਕਿ ਲੋਕਾਂ ਨੂੰ ਲੱਗਦਾ ਸੀ ਕਿ ਅਸੀਂ ਉਹਨੂੰ ਜੇਲ੍ਹ ਚੋਂ ਕਢਾਉਣਾ ਜਾਂ ਉਹਦੇ ਨਾਲ ਜਿਹੜਾ ਇਹ ਧੱਕਾ ਹੋ ਰਿਹਾ ਐਨ ਐਸ ਏ ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਤੇ ਲੋਕਾਂ ਨੇ ਏਡਾ ਵੱਡਾ ਫਤਵਾ ਦਿੱਤਾ ਉਹਦੇ ਹੱਕ ਦੇ ਵਿੱਚ। ਤੇ ਤੁਹਾਡੀ ਜਿਹੜਾ Arvind Kejriwal ਸਾਹਿਬ ਲਈ ਤਾਂ ਲੋਕਾਂ ਦਾ ਫਤਵਾ ਸਹੀ ਹੈ, ਤੇ ਫਿਰ ਤਾਂ ਤੁਹਾਨੂੰ ਉਹਨਾਂ ਦੇ ਲਈ ਵੀ ਉਹ ਜਿਹੜਾ ਲੋਕਾਂ ਨੇ ਜਿਹੜੀ ਉਹਨਾਂ ਨੂੰ ਵੋਟ ਪਾਈ ਆ ਤੁਹਾਨੂੰ ਉਹ ਵੀ ਕਬੂਲ ਕਰਨੀ ਚਾਹੀਦੀ ਹੈ। ਸੋ ਖੈਰ ਇਹ ਜਿਹੜਾ ਹੁਣ ਇਹ ਲੀਡਰ, ਮੈਂ ਜਿੱਦਾਂ ਪਹਿਲਾਂ ravneet bittu ਤੇ ਇਹਨਾਂ ਦੀ ਗੱਲ ਕੀਤੀ ਆ ਕਿ ਕਿੱਦਾਂ ਇਹਨਾਂ ਦੇ ਸੋਚ ਬਦਲ ਜਾਂਦੀ ਆ, ਖਿਆਲਾਤ ਬਦਲ ਜਾਂਦੇ ਨੇ, ਹਰੇਕ ਮੁੱਦੇ ਨੂੰ ਦੂਸਰੀ ਐਨਕ ਲਾ ਕੇ ਦੇਖਦੇ ਨੇ। ਕਿਉਂਕਿ ਅੱਛਾ ਇਹਨਾਂ ਦੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਜਿਹੜੇ ਇੱਕ ਸਾਥੀ ਨੇ ਕੁਲਵੰਤ ਸਿੰਘ ਰੌਂਕੇ, ਉਹਨਾਂ ਨੇ ਵੀ ਜਿਹੜਾ ਹਾਈ ਕੋਰਟ ਦੇ ਵਿੱਚ ਰਿਟ ਕਰ ਦਿੱਤੀ ਆ। ਉਹ ਵੀ ਕਹਿੰਦੇ ਨੇ ਕਿ ਦੂਸਰੀ ਵਾਰ ਜਿਹੜਾ ਐਨ ਐਸ ਏ ਲਗਾਇਆ ਗਿਆ ਉਹਨੂੰ ਜਿਹੜਾ ਉਹਨਾਂ ਨੇ ਚੈਲੰਜ ਕੀਤਾ, ਉਹਨੂੰ ਚੁਣੌਤੀ ਦਿੱਤੀ ਆ Punjab and Haryana high court ਦੇ ਵਿੱਚ। ਤੇ ਇਹ ਜਿਹੜਾ ਕਾਨੂੰਨੀ ਲੜਾਈ ਵੀ ਉਹ ਲੜ ਰਹੇ ਨੇ, ਇਹਦੇ ਵਿੱਚ ਮੇਨ ਭੂਮਿਕਾ ਤਾਂ ਆਬਵੀਅਸਲੀ ਪੰਜਾਬ ਗਵਰਨਮੈਂਟ ਦੀ ਹੀ ਆ। ਨੋ ਡਾਊਟ ਕਿ ਜਿਹੜਾ ਇੰਡੀਅਨ ਗਵਰਨਮੈਂਟ ਆ ਉਹਦਾ ਵੀ ਵੱਡਾ ਜਿਹੜਾ ਰੋਲ ਹੈ ਇਹਦੇ ਵਿੱਚ ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਣ ਦੇ ਵਿੱਚ। ਸੋ ਖੈਰ, ਹੋਰ ਵੀ ਬਹੁਤ ਸਾਰੇ ਮਸਲੇ ਨੇ ਜੀ, ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਬੇਨਤੀ ਇਹ ਹੈ ਕਿ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜਾ ਜੇਕਰ ਚੰਗੀ ਲੱਗਦੀ ਹੁੰਦੀ ਆ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ, ਕਿਉਂਕਿ YouTube ਦੇ ਐਲਗੋਰਿਦਮ ਦੇ ਲਈ ਬੜੀ ਜ਼ਰੂਰੀ ਆ ਜਿਹੜੀ ਆ ਜਦੋਂ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਆ ਤੇ ਉਹ ਗਾਹਾਂ ਜ਼ਿਆਦਾ ਲੋਕਾਂ ਤੱਕ ਪਹੁੰਚਦੀ ਹੈ। ਐਵਰੀ ਡੇ, ਹਰ ਰੋਜ਼ ਆਪਾਂ ਤੁਹਾਡੇ ਨਾਲ ਜਿਹੜਾ ਕੋਈ ਵੀ ਸਿਆਸੀ ਜਿਹੜੇ ਮਸਲੇ ਹੁੰਦੇ ਆ ਦੁਨੀਆ ਭਰ ਦੇ, ਖਾਸ ਕਰਕੇ ਪੰਜਾਬ ਦੇ ਤੇ ਇੰਡੀਆ ਦੇ, ਤੇ ਉਹਨਾਂ ਨੂੰ ਲੈ ਕੇ ਤੁਹਾਡੇ ਨਾਲ ਜੁੜੀਦਾ। ਡੋਨਲਡ ਟਰੰਪ ਹੋਣਾ ਤੇ ਆ ਚੋਣਾਂ ਦੇ ਵਿੱਚ ਦੂਸਰੀ ਵਾਰ ਜਿਹੜਾ ਹਮਲਾ ਹੋਇਆ ਦੱਸਿਆ ਜਾ ਰਿਹਾ, ਤੇ ਇਹਦੇ ਬਾਬਤ ਵੀ ਜਿਹੜੀਆਂ ਕੀ ਰਿਪੋਰਟਾਂ ਨੇ ਮੈਂ ਤੁਹਾਡੇ ਨਾਲ ਅਗਲੀ ਜਿਹੜੀ ਆ ਵੀਡੀਓ ਦੇ ਵਿੱਚ ਸਾਂਝੀ ਕਰਦਾ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।